ਸਕੂਲੀ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਹੋਰ ਉਤਸ਼ਾਹਿਤ ਕਰਨ ਦੇ ਲਈ ਸਮਾਰਟ ਸਕੂਲ ਮੋਤੀ ਨਗਰ ਵਿਖੇ ਲਿਖਾਈ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਸਿੱਖਿਆ ਦੇ ਖੇਤਰ ਵਿੱਚ ਸਕੂਲ ਮੁਖੀ ਅਤੇ ਸਮੂਹ ਸਟਾਫ ਦੀ ਅਗਵਾਈ ਹੇਠ ਲਿਖਣ ਦੀ ਕਲਾ ਨੂੰ ਉਤਸ਼ਾਹਿਤ ਕਰਨ ਲਈ ਮੁਕਾਬਲੇ ਕਰਵਾਏ ਗਏ, ਜਿਸ ਵਿੱਚ 100 ਤੋਂ ਵੱਧ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਟੈਕਨੋਲੋਜੀ ਦੇ ਯੁੱਗ ਵਿੱਚ ਵਿਦਿਆਰਥੀ ਲਿਖਣ ਦੀ ਕਲਾ ਤੋਂ ਦੂਰ ਹੁੰਦੇ ਜਾ ਰਹੇ ਨੇ। ਵਿਦਿਆਰਥੀਆਂ ਦੇ ਵਿੱਚ ਲਿਖਣ ਪ੍ਰਤੀ ਲਗਨ ਪੈਦਾ ਕਰਨ ਲਈ ਇਹ ਮੁਕਾਬਲੇ ਕਰਵਾਏ ਗਏ ਨੇ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਮੋਤੀ ਨਗਰ ਹਮੇਸ਼ਾ ਹੀ ਜੋ ਬੱਚਿਆਂ ਦੇ ਵਿੱਚ ਸਕਿੱਲਸ ਡਿਵੈਲਪ ਕਰਨੀਆਂ ਨੇ ਜਾਂ ਸੋਸ਼ਲ ਅਵੇਅਰਨੈਸ ਕ੍ਰੀਏਟ ਕਰਨੀ ਹੈ, ਉਹਦੇ ਲਈ ਅਸੀਂ ਹਮੇਸ਼ਾ ਵਰਕ ਕਰਦੇ ਰਹਿੰਦੇ ਹਾਂ। ਤੇ ਬੇਸਿਕਲੀ ਜੋ ਰੀਡਿੰਗ ਹੈ, ਰਾਈਟਿੰਗ ਦੀਆਂ ਸਕਿੱਲਸ ਨੇ ਬੱਚਿਆਂ ਦੇ ਵਿੱਚ ਪ੍ਰਾਇਮਰੀ ਲੈਵਲ ਦੇ ਉੱਪਰ ਇਹ ਡਿਵੈਲਪ ਕਰਨੀਆਂ ਇੱਕ ਸਕੂਲ ਦੀ ਬੜੀ ਵੱਡੀ ਰਿਸਪੋਂਸੀਬਿਲਿਟੀ ਇਹ ਹੁੰਦੀ ਆ। ਤੇ ਇਹਦੇ ਰਿਗਾਰਡਿੰਗ ਜਿਹੜੀ ਅੱਜ ਅਸੀਂ Writing Competition ਬੱਚਿਆਂ ਦੇ ਵਿੱਚ ਕਰਵਾ ਰਹੇ ਹਾਂ, ਤੇ ਬਤੌਰ ਸਾਡੇ ਕੋਲ ਚੀਫ ਗੈਸਟ ਸਾਡੇ ਕੋਲ ਇੰਦਰਜੀਤ ਸਿੰਘ ਐਕਸੀਅਨ ਨੇ ਬਿਜਲੀ ਬੋਰਡ ਤੋਂ, ਇਹ ਆਏ ਨੇ। ਤੇ ਇਹਦੇ ਨਾਲ ਹੋਰ ਵੀ ਸਾਡੇ ਨਾਲ ਜਿਵੇਂ ਰੈਜ਼ੀਡੈਂਟਸ ਨੇ ਏਰੀਆ ਦੇ, ਇਸ ਜਿਹੜਾ ਅੱਜ ਦਾ ਕੰਪੀਟੀਸ਼ਨ ਇਹਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ। ਤੇ ਮਕਸਦ ਇਹ ਹੁੰਦਾ ਵੀ ਹਮੇਸ਼ਾ ਅਸੀਂ ਵਧੀਆ ਪਰਸਨੈਲਿਟੀਜ਼ ਨੂੰ ਬੱਚਿਆਂ ਨਾਲ ਰੂਬਰੂ ਕਰਾਉਂਦੇ ਹਾਂ, ਵੀ ਉਹਨਾਂ ਦਾ ਜਿਹੜਾ ਇਨਫਲੂਐਂਸ ਆ ਪਰਸਨੈਲਿਟੀ ਦਾ ਬੱਚਿਆਂ ਦੇ ਉੱਪਰ ਬਹੁਤ ਵਧੀਆ ਇੰਪ੍ਰੈਸ਼ਨ ਜਾਂਦਾ। ਤੇ ਜਿਹੜੇ ਅੱਜ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਆ, ਉਹ ਵੀ ਅਸੀਂ ਬੱਚਿਆਂ ਨੂੰ ਟਰੋਫੀਜ਼ ਦੇ ਕੇ ਇਹਨਾਂ ਨੂੰ ਜਿਹੜਾ ਆਨਰ ਕਰਨਾ, ਹਮੇਸ਼ਾ ਬੱਚਿਆਂ ਦੇ ਵਿੱਚ ਇੱਕ ਕੰਪੀਟੀਸ਼ਨ ਦੀ ਭਾਵਨਾ ਲੈ ਕੇ ਆਉਣੀ ਆ। ਕੁਛ ਕੁਇਜ਼ ਦੇ ਵੀ ਅਸੀਂ ਕੰਪੀਟੀਸ਼ਨ ਕਰਵਾ ਰਹੇ ਹਾਂ ਬੱਚਿਆਂ ਦੇ ਵਿੱਚ, ਕੋਈ ਪਲਾਂਟੇਸ਼ਨ ਕਰਵਾਉਣੀ ਆ। ਮਕਸਦ ਹਮੇਸ਼ਾ ਇਹੀ ਹੁੰਦਾ ਵੀ ਬੱਚਿਆਂ ਨੂੰ ਆਪਣੀ ਲਾਈਫ ਦੇ ਵਿੱਚ ਕੌਨਫੀਡੈਂਸ ਲੈਵਲ ਉਹਨਾਂ ਦਾ ਜਿਹੜਾ ਜਾਂ ਕੁਝ ਕਰਨ ਦੀ ਇੱਛਾ ਉਹਨਾਂ ਦੇ ਵਿੱਚ ਲੈ ਕੇ ਆਉਣੀ ਆ। ਤੇ ਅੱਜ ਦਾ ਵੀ ਜੋ ਸਾਡਾ Writing Competition ਆ, ਉਹਦਾ ਵੀ ਸਾਡਾ ਇਹੀ ਮਕਸਦ ਆ। ਤੇ ਆਉਣ ਵਾਲੇ ਟਾਈਮ 'ਚ ਵੀ ਇੱਦਾਂ ਦੇ ਜਿਹੜੇ ਕੰਪੀਟੀਸ਼ਨ ਨੇ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਜਾਂ ਇਨਕਰੇਜ ਕਰਨ ਲਈ ਅਸੀਂ ਇਸੇ ਤਰ੍ਹਾਂ ਕੰਟੀਨਿਊ ਰੱਖਾਂਗੇ। Thank you very
Sekhon ਸਾਹਿਬ ਦੇ ਸਕੂਲ ਦੇ ਵਿੱਚ, ਸਰਕਾਰੀ ਸਮਾਰਟ ਸਕੂਲ ਮੋਤੀ ਨਗਰ ਦੇ ਵਿੱਚ ਜਿਹੜਾ ਇਹ Writing Competition ਬੱਚਿਆਂ ਨੇ ਕੀਤਾ, ਇਹ ਬੱਚਿਆਂ ਦੀ ਜਿਹੜੀ ਸਕਿੱਲ ਆ ਉਹਨੂੰ ਡਿਵੈਲਪ ਕਰਨ ਦਾ ਬਹੁਤ ਵਧੀਆ ਉਪਰਾਲਾ ਆ। ਇਹ ਸਕਿੱਲ ਇਹਨਾਂ ਦੀ ਸਾਰੀ ਲਾਈਫ 'ਚ ਕੰਮ ਆਉਂਦੀ ਹੈ। ਜਿੱਦਾਂ ਅੱਜ ਕੱਲ੍ਹ ਦੇ ਇਲੈਕਟ੍ਰੋਨਿਕ ਗੈਜਟਸ ਬਹੁਤ ਨੇ, ਲਿਖਣਾ ਤਾਂ ਲੋਕ ਭੁੱਲ ਹੀ ਗਏ ਆ। ਮਤਲਬ ਇਹ ਸੇਖੋਂ ਸਾਹਿਬ ਦਾ ਮਤਲਬ ਬਹੁਤ ਕਮਾਲ ਦਾ ਉਪਰਾਲਾ ਹੈ। ਮੇਰੇ ਖਿਆਲ ਨਾਲ ਬਹੁਤ ਘੱਟ ਸਕੂਲਾਂ ਦੇ ਵਿੱਚ ਇੱਦਾਂ ਦੇ Writing Competition ਹੁੰਦੇ ਹੋਣਗੇ। ਪੇਂਟਿੰਗ ਕੰਪੀਟੀਸ਼ਨ ਤਾਂ ਬਹੁਤ ਸੁਣੇ ਆ, ਪਰ ਹੈਂਡ ਰਾਈਟਿੰਗ, ਲੈਂਗੁਏਜ ਰਾਈਟਿੰਗ ਜਿਹੜੇ ਉੱਤੇ ਆ ਉਹ ਬਹੁਤ ਘੱਟ ਆ। ਅਤੇ ਬੱਚਿਆਂ ਨੇ ਬਹੁਤ ਖੂਬਸੂਰਤੀ ਨਾਲ ਲਿਖਿਆ, ਬਹੁਤ ਸੋਹਣਾ ਉਹਨਾਂ ਨੇ ਲਿਖਿਆ। ਇਹਦੇ ਲਈ ਮੈਂ ਸੇਖੋਂ ਸਾਹਿਬ ਦਾ ਧੰਨਵਾਦ ਕਰਦਾ ਕਿ ਉਹ ਬੱਚਿਆਂ ਲਈ ਵਧੀਆ ਮੌਕੇ ਪੈਦਾ ਕਰਦੇ ਆ ਅਤੇ ਉਹਨਾਂ ਬੱਚਿਆਂ ਨੇ ਸਾਡੀ ਸੁਸਾਇਟੀ 'ਚ ਆ ਕੇ ਵਧੀਆ ਪਾਰਟੀਸਪੇਟ ਕਰਨਾ ਅਤੇ ਸਾਡੀ ਸੁਸਾਇਟੀ ਨੂੰ ਸੰਭਾਲਣਾ। ਸੇਖੋਂ ਸਾਹਿਬ ਦਾ ਵਧੀਆ ਉਪਰਾਲਾ ਇਹ। ਮੈਂ ਸੇਖੋਂ ਸਾਹਿਬ ਦਾ ਧੰਨਵਾਦ ਕਰਦਾ ਵੀ ਸੁਸਾਇਟੀ 'ਚ ਬਹੁਤ ਵਧੀਆ ਪਾਰਟੀਸਪੇਸ਼ਨ ਕਰਦੇ ਆ ਇਹਨਾਂ ਬੱਚਿਆਂ ਰਾਹੀਂ।